ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਚਾਈਨਾ ਡੋਰ ਕਰਕੇ ਅਕਸਰ ਹੀ ਹਾਦਸੇ ਹੁੰਦੇ ਰਹਿੰਦੇ ਹਨ ਤੇ ਉਸ ਦੀ ਚਪੇਟ ਵਿੱਚ ਪੰਛੀ ਵੀ ਆ ਜਾਂਦੇ ਹਨ। ਅੱਜ ਇੱਕ ਅਜਿਹਾ ਮਾਮਲਾ ਗੁਰਦਾਸਪੁਰ ਵਿੱਚ ਦੇਖਣ ਨੂੰ ਮਿਲਿਆ, ਜਿੱਥੇ ਕਿ ਚਾਈਨਾ ਡੋਰ ਦੀ ਚਪੇਟ ਵਿੱਚ ਇੱਕ ਈਗਲ ਪੰਛੀ ਆ ਗਿਆ, ਜਿਸ ਨੂੰ ਸਥਾਨਕ ਲੋਕਾਂ ਵੱਲੋਂ ਵਾਈਲਡ ਲਾਈਫ ਵਿਭਾਗ ਦੀ ਮਦਦ ਨਾਲ ਬਚਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਥਾਨਕ ਲੋਕਾਂ ਨੇ ਦੱਸਿਆ ਕਿ ਇਹ ਪੰਛੀ ਕਾਫੀ ਸਮੇਂ ਤੋਂ ਦਰਖਤ ਉੱਪਰ ਫਸਿਆ ਹੋਇਆ ਸੀ, ਜਿਸ ਨੂੰ ਬਚਾਉਣ ਦੇ ਲਈ ਅਸੀਂ ਵੀ ਕੋਸ਼ਿਸ਼ ਕਰ ਰਹੇ ਸੀ, ਪਰ ਸਾਰੀਆਂ ਕੋਸ਼ਿਸ਼ਾਂ ਨਾਕਾਮ ਰਹੀਆਂ।
ਧੰਨਵਾਦ ਕਰਦਾ ਇਸ ਟੀਮ ਦਾ। ਮੈਂ ਸਵੇਰ ਦੇ ਕਾਫੀ ਮੈਸੇਜ ਕੀਤੇ, ਸਾਰਿਆਂ ਨੂੰ ਅਪੀਲ ਕੀਤੀ ਕਿ ਕੋਈ ਮੈਨੂੰ ਇਹਨਾਂ ਦਾ ਨੰਬਰ ਦੇਵੇ। ਚਲੋ ਕਿਸੇ ਨਾ ਕਿਸੇ ਨੇ ਕਿਸੇ ਦੀ ਮਦਦ ਦੇ ਨਾਲ ਇਹ ਪਹੁੰਚੇ ਆ ਤੇ ਇਹਨਾਂ ਨੇ ਜਿਹੜਾ ਪੰਛੀ ਦੀ ਜਾਨ ਬਚਾਈ ਆ, ਚਾਈਨਾ ਡੋਰ ਦੇ ਵਿੱਚ ਫਸਿਆ ਦਾ ਸੀ, ਸਵੇਰ ਦਾ ਤੜਫਦਾ ਸੀ, ਪਾਣੀ ਤੋਂ ਪਿਆਸਾ ਸੀ। ਇਹਨਾਂ ਦੇ ਲਾਗੇ ਇਹਨਾਂ ਦੇ ਜਿਹੜੇ ਪੰਛੀ ਸੀ ਉਹ ਵੀ ਲਾਗੇ ਆਲੇ ਦੁਆਲੇ ਘੁੰਮਦੇ ਪਏ ਸੀ ਕਿ ਕਿਸੇ ਤਰੀਕੇ ਸਾਡੇ ਪੰਛੀ ਦੀ ਜਾਨ ਬਚ ਸਕੇ। ਇਹਨਾਂ ਨੇ ਬੜੀ ਮਿਹਨਤ ਦੇ ਨਾਲ ਪੌੜੀ ਪਤਾ ਨਹੀਂ ਕਿਸ ਤਰ੍ਹਾਂ ਕੀਤਾ, ਕਿਉਂਕਿ ਦਰਖਤ ਤੇ ਚੜ੍ਹਨ ਦਾ ਕੋਈ ਸਾਧਨ ਨਹੀਂ ਹੈਗਾ। ਮੈਂ ਵੀ ਬੜੀ ਕੋਸ਼ਿਸ਼ ਕੀਤੀ ਚੜ੍ਹਨ ਦੀ, ਪਰ ਮੇਰੇ ਕੋਲ ਵੀ ਕੋਈ ਗੱਲ ਨਹੀਂ ਬਣੀ। ਤੇ ਭਾਈ ਦੀ ਬੜੀ ਮਿਹਨਤ ਹੈ। ਇਹ ਭਾਈ ਨੇ ਵੀ ਚਲੋ ਦਫ਼ਤਰ ਜਾ ਕੇ, ਮੈਨੂੰ ਤਾਂ ਦਫ਼ਤਰ ਦਾ ਵੀ ਨਹੀਂ ਪਤਾ, ਤੇ ਇਹਨਾਂ ਨੇ ਜਾ ਕੇ ਬਹੁਤ ਵੱਡਾ ਕੰਮ ਕੀਤਾ ਆ। ਮੈਨੂੰ ਬਹੁਤ ਖੁਸ਼ੀ ਹੋਈ ਆ ਕਿ ਇਹ ਜਿਹੜਾ ਇਹਨਾਂ ਬਹੁਤ ਵਧੀਆ ਕੰਮ ਕੀਤਾ ਹੈ।
ਮਤਲਬ ਜੰਗਲਾਤ ਵਿਭਾਗ ਦਾ ਸਾਰਿਆਂ ਨੇ ਸਾਥ ਦਿੱਤਾ ਜੀ।
ਹਾਂਜੀ ਹਾਂਜੀ ਬਿਲਕੁਲ ਜੀ। ਦੇਖੋ, ਕਈਆਂ ਨੂੰ ਪਤਾ ਹੀ ਨਹੀਂ ਹੁੰਦਾ ਜੰਗਲਾਤ ਉਹਨਾਂ ਦਾ ਸਾਥ ਦਾ ਕਿ ਕਿਸ ਤਰ੍ਹਾਂ ਮਦਦ ਲੈਣੀ ਹੈ। ਮੈਂ ਕਹਿੰਦਾ ਕਿ ਇਹਨਾਂ ਦੇ ਇੱਕ ਕੋ- ਕੋਈ ਨੰਬਰ ਹੋਣਾ ਚਾਹੀਦਾ ਕਿ ਸਾਰਿਆਂ ਨੂੰ ਪਤਾ ਲੱਗ ਸਕੇ ਕਿ ਇਹਨਾਂ ਨੂੰ ਕਿਸ ਤਰ੍ਹਾਂ ਕੰਟੈਕਟ ਕੀਤਾ ਜਾਣਾ ਹੈ, ਹਨਾ।
ਹੈਗੇ ਨੈਟ ਤੇ ਹੈਗੇ।
ਚਲੋ ਮੈਨੂੰ ਨਹੀਂ ਪਤਾ, ਭਾਈ ਉਹਨਾਂ ਨੇ ਕਿਸੇ ਨਾ ਕਿਸੇ ਤਰੀਕੇ ਕਰਕੇ ਮਦਦ ਕੀਤੀ ਹੈ। ਬਹੁਤ ਵਧੀਆ ਲੱਗਾ ਮੈਨੂੰ ਜੀ, ਬਹੁਤ ਖੁਸ਼ੀ ਹੋਈ।
ਨਹੀਂ, ਅਸੀਂ ਆਪਣੀ ਖਬਰ ਥੱਲੇ ਵੀ ਨੰਬਰ ਦੇ ਨਾਲ ਚਲਾਵਾਂਗੇ ਜੀ।
ਹਾਂਜੀ ਹਾਂਜੀ ਜ਼ਰੂਰ ਜੀ ਜ਼ਰੂਰ, ਇਹਨਾਂ ਦਾ ਨੰਬਰ ਹੋਣਾ ਚਾਹੀਦਾ। ਚਲੋ ਸਾਰਿਆਂ ਕੋਲ ਤਾਂ ਨਹੀਂ ਨੈਟ ਤੇ ਪਤਾ ਲੱਗ ਸਕਦਾ ਨਾ, ਪਰ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਜੀ, ਬਹੁਤ ਖੁਸ਼ੀ ਹੋਈ ਸਾਨੂੰ।
ਸਿੰਘ ਤੇ ਕੋ ਆਏ ਸੀ ਇੱਥੋਂ ਲੋਕਲ ਪੀਪਲ ਕੀ ਇੱਥੇ ਇੱਕ ਇੱਲ ਜਿਹੜੀ ਆ ਉਹ ਚਾਈਨਾ ਡੋਰ 'ਚ ਫਸੀ ਹੈ, ਤੇ ਫਿਰ ਅਸੀਂ ਆਪਣੀ ਟੀਮ ਲੈ ਕੇ ਆਏ ਆ ਤੇ ਉਹਨੂੰ ਚਾਈਨਾ ਡੋਰ ਤੋਂ ਕੱਢਿਆ ਤੇ ਹਜੇ ਤੇ ਠੀਕ ਹੈ ਬਿਲਕੁਲ। ਇਹਨੂੰ ਆਪਾਂ ਹੁਣ ਚੈੱਕ ਕਰਾ ਕੇ ਡਾਕਟਰ ਕੋ ਤੇ ਫਿਰ ਰਿਲੀਜ਼ ਕਰਾਂਗੇ।
ਕਾਫੀ
ਤੇ ਜੀ, ਕੋਈ ਬੰਦ ਬਿਲਡਿੰਗ ਹੈ। ਠੀਕ ਹੈ ਕਿ ਆਮ ਲੋਕਾਂ ਦਾ ਵੀ ਕਈ ਵਾਰੀ ਨੁਕਸਾਨ ਹੁੰਦਾ, ਕੋਈ ਬਾਈਕ ਤੇ ਜਾ ਰਿਹਾ ਉਹਦਾ ਵੀ ਕੱਟ ਲੱਗ ਜਾਂਦਾ ਹੈ, ਤੇ ਇਹ ਤੇ ਬਿਲਕੁਲ ਬੰਦ ਹੋਣੀ ਚਾਹੀਦੀ ਹੈ।
ਅੱਛਾ,
ਵਾਈਲਡ ਲਾਈਫ ਵੱਲੋਂ ਇੱਕ ਤੁਹਾਨੂੰ ਅਪੀਲ ਹੈ ਸਾਰੇ ਸ਼ਹਿਰ ਵਾਸੀਆਂ ਨੂੰ ਕਿ ਚਾਈਨਾ ਡੋਰ ਬਿਲਕੁਲ ਬੰਦ, ਯੂਜ਼ ਕਰਨੀ ਬੰਦ ਕਰੋ, ਠੀਕ ਹੈ ਜੀ। ਇਹ ਵੈਸੇ ਵੀ ਬੈਨ ਹੈ ਤੇ ਜੇ ਕੋਈ ਚੋਰੀ ਵੀ ਯੂਜ਼ ਕਰਦਾ ਤੇ ਪਲੀਜ਼ ਇਹ ਬੰਦ ਕੀਤੀ ਜਾਏ। ਤੇ ਇਹਦੇ ਨਾਲ ਇਹ ਦੇਖੋ ਤੁਹਾਡੇ ਸਾਹਮਣੇ ਇੱਕ ਜਿਹੜਾ ਬੇਜ਼ੁਬਾਨ ਪ- ਪੰਛੀ ਹੈ, ਇਹਦਾ ਹੁਣ ਨੁਕਸਾਨ ਹੋ ਸਕਦਾ ਸੀ, ਫਿਰ ਹੋਰ ਵੀ ਕਈਆਂ ਦਾ ਵੀ ਹੁੰਦਾ ਹੈ।
ਇਹ ਤੇ ਭਾਈ ਦਿਖਾਈ ਦੇਗਾ ਜੇ ਤੁਹਾਨੂੰ ਪਤਾ।
ਤੇ ਜੀ ਇਹ ਬੰਦ ਹੋਣੀ ਚਾਹੀਦੀ ਹੈ ਬਿਲਕੁਲ। ਜੇ ਕੋਈ ਅ, ਚੋਰੀ ਵੀ ਯੂਜ਼ ਕਰਦਾ ਉਹ 'ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਅਸੀਂ ਤਾਂ ਇਹੋ ਕਹਿੰਦੇ ਵੀ ਚਾਈਨਾ ਡੋਰ ਜਿਹੜੀ ਹੈ ਬੰਦ ਹੋਣੀ ਚਾਹੀਦੀ ਹੈ। ਤੇ ਪੰਛੀ ਪਤਾ ਨਹੀਂ ਹੁਣ ਵਿਚਾਰਾ ਰਾਤ ਦਾ ਲਟਕਿਆ ਪਿਆ ਨਾਲ, ਤੇ ਸਰ ਹੋਣੀ ਸਾਡੇ ਕੋਲ ਆਏ, ਕਹਿੰਦੇ ਪੌੜੀ ਚਾਹੀਦੀ ਹੈ, ਤੇ ਅਸੀਂ ਸਰ ਹੋਣਾਂ ਦੇ ਨਾਲ ਸਗੋਂ ਹੈਲਪ ਕੀਤੀ, ਨਾਲ ਬੜੇ ਜੱਦੋ ਜਹਿਦ ਹੋ ਕੇ ਅਸੀਂ ਫਿਰ ਇਹਨੂੰ ਵਿਚਾਰੇ ਨੂੰ ਤੋਂ ਪੰਛੀ ਨੂੰ ਲਾਹਿਆ ਵਿਚਾਰੇ ਨੂੰ। ਹਾਂਜੀ।
ਪਿੰਡ ਗੁਰਦਾਸ ਨੰਗਲ ਦੀ ਸਰਪੰਚ ਸਰਬਜੀਤ ਕੌਰ ਨੇ ਪਿੰਡ ਦੇ ਵਿਕਾਸ ਕਾਰਜਾਂ ਦੇ ਨਾਲ-ਨਾਲ ਪਿੰਡ ਦੇ ਛੱਪੜ ਦੀ ਸਫਾਈ ਕਰਵਾ ਕੇ ਹੀ ਬਹੁਤ ਵਧੀਆ ਤਰੀਕੇ ਦੇ ਨਾਲ ਪਾਣੀ ਦੇ ਨਿਕਾਸ ਨੂੰ ਸੁਚੱਜਾ ਬਣਾ ਦਿੱਤਾ। ਪਿੰਡ ਦੇ ਲੋਕਾਂ ਨੇ ਵੀ ਉਹਨਾਂ ਦਾ ਬੇਹੱਦ ਵਧੀਆ ਤਰੀਕੇ ਨਾਲ ਸਾਥ ਦਿੱਤਾ। ਮੌਕੇ ਸਿਰ ਬਹੁਤ ਸਾਰੇ ਲੋਕ ਚਾਹ ਪਾਣੀ ਦੇ ਲੰਗਰ ਦੀ ਸੇਵਾ ਕਰਦੇ ਵੀ ਨਜ਼ਰ ਆਏ। ਪਿੰਡ ਦੇ ਬਹੁਤ ਸਾਰੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਇਹ ਛੱਪੜ ਕਰੀਬ ਪੰਜਾਹ ਪਚਵੰਜਾ ਸਾਲ ਤੋਂ ਬਿਲਕੁਲ ਸਾਫ਼ ਨਹੀਂ ਕਰਵਾਇਆ ਗਿਆ ਤੇ ਨਾ ਹੀ ਇਹਦੇ ਵੱਲ ਕਿਸੇ ਨੇ ਧਿਆਨ ਦਿੱਤਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਪਿੰਡ ਗੁਰਦਾਸ ਨਗਰ, ਇੱਥੇ ਇਦਾਂ ਦਾ ਕੰਮ ਹੋਇਆ, ਇਦਾਂ ਦਾ ਵਿਕਾਸ ਹੋ ਰਿਹਾ, ਇੱਦਾਂ ਦਾ ਕੋਈ ਕਰ ਹੀ ਨਹੀਂ ਸਕਦਾ। ਅਸੀਂ ਪਚਵੰਜਾ ਸਾਲ ਉਮਰ ਹੋ ਗਈ ਆ, ਪਚਵੰਜਾ ਸਾਲ ਤੱਕ ਇਹ ਤੱਕ ਇਨਸਾਫ ਨਹੀਂ ਕੀਤਾ। ਅਜੇ ਤੱਕ ਕਿਸੇ ਨਹੀਂ ਇਨਸਾਫ ਕੀਤਾ ਨਾ, ਇਹ ਛੱਪੜ ਵੱਲ ਧਿਆਨ ਹੀ ਨਹੀਂ ਦਿੱਤਾ ਗਿਆ।
ਨਹੀਂ ਦੇਖਿਆ ਗਿਆ। ਤੁਹਾਡੀ ਹੋਸ਼ ਸੰਭਾਲ ਦੇ ਵਿੱਚ ਪਹਿਲੀ ਵਾਰੀ ਹੋ ਰਿਹਾ।
ਹਾਂ ਹਾਂ, ਪਹਿਲੀ ਵਾਰੀ ਹੋਇਆ, ਬਹੁਤ ਵਧੀਆ ਕੰਮ ਹੋ ਰਿਹਾ। ਸਾਡੇ ਪਾਣੀ ਅੰਦਰਾਂ ਨੂੰ ਜਾਂਦੇ ਸੀ, ਅਸੀਂ ਗੰਦਾ ਪਾਣੀ ਪੀਂਦੇ ਸੀ, ਹੁਣ ਸਾਨੂੰ ਸਾਫ਼ ਸੁਥਰਾ ਪਾਣੀ ਮਿਲੇਗਾ, ਬਿਮਾਰੀਆਂ ਘੱਟ ਲੱਗਣਗੀਆਂ, ਟਾਈਫਾਇਡ, ਡੇਂਗੂ ਇੱਥੋਂ ਹੋ ਰਿਹਾ।
ਜੀ, ਮੈਂ ਸਰਬਜੀਤ ਕੌਰ, ਪਿੰਡ ਗੁਰਦਾਸ ਨੰਗਲ ਦੀ ਮੌਜੂਦਾ ਸਰਪੰਚ, ਤੇ ਅੱਜ ਜੋ ਅਸੀਂ ਆ ਛੱਪੜਾਂ ਦੀ ਸਫਾਈ ਕਰਵਾ ਰਹੇ ਹਾਂ, ਇਹ ਪਿਛਲੇ ਪੰਜਾਹ ਸਾਲ ਤੋਂ ਸਭ ਦਾ ਕਹਿਣਾ ਹੈ, ਮੇਰੇ ਨਾਲ ਖੜੇ ਨੇ, ਕਿ ਇਹ ਹੋਈ ਨਹੀਂ ਸੀ ਹੈਗੀ, ਤੇ ਅੱਜ ਸਾਨੂੰ ਇਹ ਤਿੰਨ ਚਾਰ ਦਿਨ ਹੋ ਗਏ ਲੱਗਿਆਂ ਨੂੰ, ਤੇ ਤੁਸੀਂ ਖੁਦ ਦੇਖ ਸਕਦੇ ਹੋ ਕਿ ਬਹੁਤ ਮਾੜਾ ਹਾਲ ਸੀ, ਪਾਣੀ ਜਿਹੜਾ ਘਰਾਂ ਨੂੰ ਵੜਨ ਲੱਗ ਗਿਆ ਸੀ। ਇਸੇ ਮਹੱਲੇ ਦੇ ਆਪਾਂ ਸੀਵਰੇਜ ਪਹਿਲਾਂ ਪਾਏ ਨੇ, ਤੇ ਅੱਜ ਇਹ ਜਿਹੜਾ ਛੱਪੜ ਦਾ ਸੀ ਜਿਹੜਾ ਪਾਈ ਹੀ ਕੰਸਰਨ, ਤੇ ਉਹਦੇ ਕਰਕੇ ਹੁਣ ਇਹ ਸਫਾਈ ਕਰਾਈ ਜਾ ਰਹੀ। ਆਉਣ ਵਾਲੇ ਸਮੇਂ 'ਚ ਜੇ ਅੱਜ ਇੱਥੇ ਅਸੀਂ ਨਾ ਕਰਪਸ਼ਨ ਨੂੰ ਰੋਕਿਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਤੋਂ ਵੀ ਜ਼ਿਆਦਾ ਇਹਨਾਂ ਨੂੰ ਜਿਹੜਾ ਪਾਣੀ ਆ ਆਪਣੇ ਘਰਾਂ 'ਚ ਟੋਏ ਮਾਰ ਕੇ ਜਿਹੜਾ ਅੰਦਰ ਸਟੋਰ ਕਰਨਾ ਪਏਗਾ, ਕਿਉਂਕਿ ਜਿੱਥੇ ਵੀ ਸਾਮਲਾਟ ਜਗ੍ਹਾ ਸੀ ਇਸ ਪਿੰਡ ਦੀ, ਅਠਾਰਾਂ ਵੀਹ ਕਿੱਲੇ ਜ਼ਮੀਨ ਆ, ਸਾਮਲਾਟ ਜਿਹੜੀ ਛੱਪੜਾਂ ਨੂੰ ਦਿੱਤੀ ਗਈ ਸੀਗੀ, ਇਹ ਵੀ ਸ਼ਾਮਲਾਟ ਜਗ੍ਹਾ ਆ ਜਿਹੜੀ ਗਿਆਰਾਂ ਕਨਾਲ ਤੇ ਚਾਰ ਮੱਲੇ ਬਣਦੀ ਆ, ਔਰ ਇਹ ਬਹੁਤ ਸਾਰੇ ਲੋਕਾਂ ਨੇ ਇਹਦੇ ਤੇ ਕਬਜ਼ਾ ਕੀਤਾ ਹੋਇਆ ਆ। ਔਰ ਅਸੀਂ ਇਸ ਨੂੰ ਅੱਜ ਜਿਹੜਾ ਪਿੱਛੋਂ ਸਾਨੂੰ ਆਰਡਰ ਆਇਆ ਸੀਗਾ, ਕਿਉਂਕਿ ਸਭ ਤੋਂ ਪਹਿਲਾਂ ਉਹਨਾਂ ਨੇ ਕਿਹਾ ਸਰਕਾਰ ਨੇ ਕਿ ਸਾਰੇ ਕੰਮ ਬੰਦ ਕਰ ਦਿੱਤੇ ਜਾਣ ਤੇ ਪਹਿਲਾਂ ਜਿਹੜੇ ਛੱਪੜ ਆ ਇਹਨਾਂ ਦੀ ਜਿਹੜੀ ਆ ਉਹ ਨੀਂਹ ਪੱਕੀ ਕੀਤੀ ਜਾਵੇ, ਇਹਨਾਂ ਨੂੰ ਸਫਾਈ ਕਰਾਈ ਜਾਏ, ਤਾਂ ਕਿ ਜਿਹੜਾ ਪਾਣੀ ਲੋਕਾਂ ਦੇ ਘਰਾਂ 'ਚ ਵੜ ਰਿਹਾ। ਤੇ ਇਸ ਕਰਕੇ ਜਿਹੜੀ ਮਨਜ਼ੂਰ ਹੋਈ ਆ, ਔਰ ਸਾਨੂੰ ਵੀ ਇਸ ਗੱਲ ਦੀ ਲੋਕਾਂ ਨੂੰ ਵੀ ਬਹੁਤ ਖੁਸ਼ੀ ਆ। ਤੁਸੀਂ ਵੇਖ ਸਕਦੇ ਹੋ ਬੈਕ ਸਾਈਡ ਤੇ ਜਿਹੜੀ ਸਫਾਈ ਹੋ ਰਹੀ ਆ, ਔਰ ਇਹ ਅੱਜ ਤਿੰਨ ਦਿਨ ਹੋ ਗਏ ਆ, ਲੇਕਿਨ ਹਜੇ ਵੀ ਇਹਦੀ ਗਾਰ ਖਤਮ ਨਹੀਂ ਹੋ ਰਹੀ।
ਪਿੰਡ ਕੈਲੇ ਕਲਾਂ 'ਚ ਮੈਡੀਕਲ ਸਟੋਰ ਚਲਾ ਰਹੇ ਰਘੁਬੀਰ ਸਿੰਘ ਉਰਫ ਮੇਜਰ ਦਾ ਬੀਤੀ ਰਾਤ ਉਸ ਵੇਲੇ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ, ਜਦੋਂ ਉਹ ਆਪਣੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਪਣੇ ਕਲੀਨਿਕ ਤੋਂ ਵਾਪਸ ਬਟਾਲਾ ਵਿੱਚ ਘਰ ਜਾ ਰਿਹਾ ਸੀ। ਇਹ ਵਾਰਦਾਤ ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਤੇ ਘੁੰਮਣ ਕਲਾਂ ਦੇ ਨਜ਼ਦੀਕ ਪਿੰਡ ਸਤਕੋਹਾ ਵਿਖੇ ਵਾਪਰੀ ਤੇ ਦੇਰ ਰਾਤ ਪੁਲਿਸ ਵੱਲੋਂ ਇਸ ਮਾਮਲੇ ਵਿੱਚ ਮ੍ਰਿਤਕ ਦੇ ਬੇਟੇ ਦੇ ਬਿਆਨਾਂ ਤਹਿਤ ਛੇ ਲੋਕਾਂ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਕੇਸ ਦਰਜ ਕਰ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਮੇਰੇ ਭਰਾ ਹੀ ਵੱਡੇ ਜੀ।
ਕੀ ਹੋਇਆ ਜੀ?
ਇਹ ਰਾਤ ਪਹਿਲਾਂ ਤੇ ਫੋਨ ਆਇਆ ਸੀ ਕਿ ਐਕਸੀਡੈਂਟ ਹੋ ਗਿਆ, ਕੋਈ ਗੱਡੀ ਫੇਟ ਮਾਰ ਕੇ ਸੁੱਟ ਗਈ। ਉਸ ਤੋਂ ਬਾਅਦ ਜਦੋਂ ਮਤਲਬ ਪੁਲਿਸ ਵਗੈਰਾ ਆਈ, ਸਾਰੀ ਇਨਕੁਆਇਰੀ ਹੋਈ ਜੀ, ਤੇ ਮਤਲਬ ਪਤਾ ਚੱਲਿਆ ਵੀ ਕਿਸੇ ਨੇ ਗੋਲੀ ਮਾਰੀ ਹੈ ਜੀ।
ਤੇ ਉਹ ਫਿਰ ਮੌਕੇ ਤੇ ਡੈਥ ਹੋ ਗਈ ਜੀ ਇਹਨਾਂ ਦੀ। ਚੱਕਰ ਮਤਲਬ ਹਜੇ ਤੱਕ ਕੋਈ ਪਤਾ ਨਹੀਂ ਲੱਗਾ ਇੱਦਾਂ ਦਾ ਕਾਰਨਾਂ ਦਾ ਜੀ, ਬਾਕੀ ਪੁਲਿਸ ਦੀ ਇਨਕੁਆਇਰੀ ਚੱਲ ਰਹੀ ਹੈ ਤੇ ਉਹਦੇ ਵਿੱਚ ਪਤਾ ਲੱਗੂਗਾ। ਕੋਈ ਲਾਗ ਡਾਟ ਨਹੀਂ ਇੱਦਾਂ ਦੀ ਕੋਈ, ਮਤਲਬ ਇਹਨਾਂ ਦਾ ਹੈ ਨਹੀਂ ਸਹੀ ਕੋਈ ਇੱਦਾਂ ਦਾ।
ਇਹ ਵਾਕਿਆ ਹੈ ਕਿੱਥੋਂ ਦਾ ਜੀ?
ਇਹ ਆਪਣੇ ਹੈਗਾ ਜੀ ਸਤਕੋਏ ਰੋਡ ਦਾ, ਸਤਕੋਇਆ ਮੋੜ ਹੈ ਜੀ, ਨੌਸ਼ਹਿਰਾ ਮੱਝਾ ਸਿੰਘ ਲਾਗੇ।
ਕਿੱਥੋਂ ਦਾ ਪਤਾ ਲੱਗਿਆ?
ਇਹ ਸਾਢੇ ਕੁ ਸੱਤ ਦਾ ਟਾਈਮ ਸੀ ਜਦੋਂ ਐਕਸੀਡੈਂਟ ਹੋਇਆ ਜੀ। ਪਰ ਪਚਵੰਜਾ ਸਾਲ ਸੀ ਉਮਰ, ਦੋ ਬੇਟੇ ਆ ਜੀ, ਦੋਵੇਂ ਮੈਰਿਡ ਆ ਤੇ ਵਾਈਫ।
ਕੌਣ ਕੌਣ ਸੀ? ਜੀ। ਇਹਨਾਂ ਦੀ ਏਜ ਕਿੰਨੀ?
ਏਜ ਪਚਵੰਜਾ ਸਾਲ ਏਜ ਹੈ ਜੀ।
ਤੇ ਕਿਹਦੇ ਸ਼ੱਕ ਤੁਹਾਨੂੰ?
ਸ਼ੱਕ ਹਜੇ ਤੱਕ ਤੇ ਹੈ ਹੈ ਨਹੀਂ ਹੈ, ਮਤਲਬ ਬਾਕੀ ਇਨਕੁਆਇਰੀ ਚੱਲ ਰਹੀ ਹੈ, ਜੋ ਕੈਮਰੇ ਕੁਮਰੇ ਦੇਖਾਂਗੇ ਫਿਰ ਉਹਦੇ 'ਚ ਪਤਾ ਲੱਗੂਗਾ ਕਿ ਕੌਣ ਸੀ। ਮਤਲਬ ਇਹਨਾਂ ਦੀ ਕੋਈ ਇੱਦਾਂ ਦੀ ਲਾਗ ਡਾਟ ਨਹੀਂ ਸੀ ਹੈਗੀ। ਬਾਕੀ ਇਹ ਆ ਵੀ ਜਿਹੜੀ ਵੀ ਜਿਨ੍ਹਾਂ ਨੇ ਕੀਤਾ ਦੋਸ਼ੀਆਂ ਨੇ, ਐਫ ਆਈ ਆਰ ਵਗੈਰਾ ਰਾਤ ਹੋ ਗਈ ਆ ਤੇ ਵੀ ਉਹਨਾਂ ਨੂੰ ਸਖਤ ਸਖਤ ਸਜ਼ਾ ਜਿਹੜੀ ਦਿੱਤੀ।
ਕਰੀਬ ਸਾਢੇ ਅੱਠ ਨੌ ਵਜੇ ਇੱਕ ਇਤਲਾਹ ਆਈ ਹੈ ਕਿ ਇੱਕ ਬਾਡੀ ਜਿਹੜੀ ਹੈ ਸਤਕੋਆ ਮੋੜ ਤੇ ਅ, ਮੇਜਰ ਸਿੰਘ ਨਾਂ ਦਾ ਵਿਅਕਤੀ ਜੋ ਬਟਾਲੇ ਦਾ ਰਹਿਣ ਵਾਲਾ, ਉਹਦੀ ਪਈ ਹੈ। ਜਦੋਂ ਅਸੀਂ ਮੌਕੇ ਤੇ ਪਹੁੰਚੇ ਹਾਂ, ਉੱਥੇ ਉਸ ਟਾਈਮ ਮਰਨ ਵਾਲਾ ਮੇਜਰ ਸਿੰਘ ਦਾ ਲੜਕਾ ਕਰਨਦੀਪ ਸਿੰਘ ਮੌਕੇ ਤੇ ਹੀ। ਉਹਨਾਂ ਦੇ ਸਾਰਾ ਦੇਖਣ ਤੋਂ ਬਾਅਦ ਉਹਨੇ ਫਿਰ ਅਸੀਂ ਐਫ ਆਈ ਆਰ ਆਪਣੇ ਸੇਖਵਾਂ ਥਾਣੇ ਦੇ ਵਿੱਚ ਐਫ ਆਈ ਆਰ ਨੰਬਰ ਇਕਹੱਤਰ ਤਿੰਨ ਸੌ ਦੋ ਦੇ ਤੇ ਇੱਕ ਸੌ ਤਿੰਨ ਬੀ ਐਸ ਐਨ ਦੇ ਵਿੱਚ ਰਜਿਸਟਰ ਕੀਤੀ ਹੈ। ਉਹਨਾਂ ਨੇ ਤਿੰਨ ਦੋਸ਼ੀਆਂ ਦਾ ਬਾਈ ਨੇਮ ਔਰ ਤਿੰਨਾਂ ਦਾ ਅਨਨੋਨ ਦੇ ਵਿੱਚ ਅ, ਨਾਂ ਲਿਖਾਇਆ। ਬਾਕੀ ਕਾਨੂੰਨ ਮੁਤਾਬਕ ਜਿਹੜੇ ਅੱਜ ਪੋਸਟਮਾਰਟਮ ਕਰਾ ਕੇ ਜੋ ਵੀ ਬਣਦੀ ਕਾਰਵਾਈ ਉਹ ਅਮਲ 'ਚ।
ਮਾਰਿਆ ਗਿਆ ਇਹਨੂੰ।
ਐਕਸਪ੍ਰੈਸ ਹਾਈਵੇ ਨੂੰ ਲੈ ਕੇ ਜ਼ਮੀਨ ਐਕਵਾਇਰ ਕਰਨ ਦਾ ਕੰਮ ਕਾਫੀ ਸਮੇਂ ਤੋਂ ਅਧੂਰਾ ਚੱਲ ਰਿਹਾ ਹੈ ਤੇ ਉਹ ਇਸ ਲਈ ਕਿ ਕਿਸਾਨ ਬਿਨਾਂ ਮੁਆਵਜ਼ਾ ਲਿੱਤੇ ਬਿਨਾਂ ਜ਼ਮੀਨਾਂ ਦਾ ਕਬਜ਼ਾ ਨਹੀਂ ਦੇਣਗੇ। ਅੱਜ ਇਸੇ ਮਾਮਲੇ ਨੂੰ ਲੈ ਕੇ ਕਿਸਾਨ ਤੇ ਪ੍ਰਸ਼ਾਸਨ ਆਮੋ ਸਾਹਮਣੇ ਹੋ ਗਏ ਤੇ ਜ਼ੋਰਦਾਰ ਪ੍ਰਦਰਸ਼ਨ ਕੀਤਾ। ਪੇਸ਼ ਹੈ ਬਟਾਲਾ ਤੋਂ ਸਾਡੇ ਪੱਤਰਕਾਰ ਲਵਪ੍ਰੀਤ ਖੁਸ਼ੀਪੁਰ ਦੀ ਇਹ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰਭਜਨ ਸਿੰਘ ਬੇਨਤੀ ਕਰ ਰਹੇ ਹਾਂ। ਇਸ ਵਕਤ ਖੜੇ ਹਾਂ ਚੀਮਾ ਖੁੱਡੀ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਪਿੰਡ ਚੀਮਾ ਖੁੱਡੀ, ਜਿੱਥੇ ਬਾਰ-ਬਾਰ ਜਿਹੜਾ ਵਾ ਪੁਲਿਸ ਪ੍ਰਸ਼ਾਸਨ ਤਸ਼ੱਦਦ ਕਰ ਰਿਹਾ ਨੈਸ਼ਨਲ ਹਾਈਵੇ ਦੇ ਕਹਿਣ ਤੇ, ਬੀਜੇਪੀ ਦੇ ਕਹਿਣ ਤੇ। ਅੱਜ ਤੁਸੀਂ ਵੇਖ ਸਕਦੇ ਸੈਂਕੜੇ ਪੁਲਿਸ ਕਰਮਚਾਰੀ ਜਿਹੜੇ ਆ ਫੇਰ ਇੱਥੇ ਅੱਜ ਸਵੇਰ ਤੋਂ ਬਿਨਾਂ ਆ ਜਿਹੜੀਆਂ ਜ਼ਮੀਨਾਂ ਵਾ ਨਾ, ਅਜੇ ਜ਼ਮੀਨਾਂ ਤੁਸੀਂ ਇਹਨਾਂ ਦਾ ਇੱਕ ਵੀ ਰੁਪਈਆ ਜਿਹੜਾ ਕਿਸਾਨਾਂ ਨੂੰ ਜਿਹੜਾ ਵਾ ਉਹ ਨਹੀਂ ਮਿਲ ਦਿੱਤਾ ਗਿਆ। ਲੋਕਾਂ ਦੇ ਘਰਾਂ ਦੇ ਪੈਸੇ ਆ, ਟਿਊਬਵੈੱਲਾਂ ਦੇ ਪੈਸੇ ਆ, ਬਹੁਤ ਸਾਰਾ ਅਜੇ ਕੰਮ ਲੋਕਾਂ ਦਾ, ਪਰ ਪੈਸਾ ਕੋਈ ਨਹੀਂ ਦਿੱਤਾ ਜਾ ਰਿਹਾ ਤੇ ਬਾਰ-ਬਾਰ ਜਿਹੜਾ ਵਾ ਤਸ਼ੱਦਦ ਕਰਕੇ ਅੱਜ ਬੀਜੇ ਹੋਏ ਝੋਨੇ ਵਾਹ ਕੇ, ਫਸਲਾਂ ਵਾਹ ਕੇ ਜਿਹੜਾ ਵਾ ਆ ਤੁਸੀਂ ਪਿਛਲੇ ਬੰਨੇ ਕੱਦੂ ਕੀਤਾ ਵੇਖ ਲਓ, ਉਦੋਂ ਪਿਛਲੇ ਬੰਨੇ ਝੋਨੇ ਲੱਗੇ ਆ ਤੇ ਬਾਰ-ਬਾਰ ਇਹਨਾਂ ਨੂੰ ਜਿਹੜਾ ਵਾ ਉਹ ਤਬਾਹ ਕੀਤਾ ਜਾ ਰਿਹਾ ਲੋਕਾਂ ਦੀ। ਮੈਂ ਹਿਸਾਬ ਲਾਉਂਦਾ ਵੀ ਨਸਲ ਕੁਸ਼ੀ ਜਿਹੜੀ ਆ ਪੰਜਾਬ ਦੀ ਜਿਹੜੀ ਆ ਕੀਤੀ ਜਾ ਰਹੀ ਕਿਸਾਨਾਂ ਨੂੰ ਮਾਰ ਕੇ। ਇੱਕ ਬੰਨੇ ਲੁਧਿਆਣੇ ਦੇ ਵਿੱਚ ਚੌਵੀ ਹਜ਼ਾਰ ਕਿੱਲਾ ਜਿਹੜਾ ਵਾ ਅਕਵਾਇਰ ਕੀਤਾ ਜਾ ਰਿਹਾ, ਫਿਰ ਤੇਰਾਂ ਹਜ਼ਾਰ ਕਿੱਲਾ ਹੋਰ ਪੰਜਾਬ ਦੇ ਪਿੰਡਾਂ ਸ਼ਹਿਰਾਂ ਦੇ ਵਿੱਚ ਅਰਬਨ ਸਟੇਟਾਂ ਦੇ ਨਾਂ ਤੇ ਅਕਵਾਇਰ ਕੀਤਾ ਜਾ ਰਿਹਾ। ਸੋ ਇਹ ਉੱਥੇ ਤੇ ਸਰਕਾਰ ਕਹਿ ਰਹੀ ਵੀ ਤੁਹਾਨੂੰ ਜਿਹੜੇ ਮੁਆਵਜ਼ੇ ਬੜੇ ਦਿੱਤੇ ਜਾਣਗੇ, ਇੱਥੇ ਕੀ ਆ?
ਇੱਥੇ ਇੱਕ ਕਰੋੜ ਅਠਾਰਾਂ ਲੱਖ ਰੁਪਈਆ ਪਹਿਲਾਂ ਡੀਸੀ ਗੁਰਦਾਸਪੁਰ ਨੇ ਮੰਨਿਆ ਤੇ ਦੋ ਹਜ਼ਾਰ ਤੇਈ ਦੇ ਵਿੱਚ, ਤੇ ਫਿਰ ਨੱਬੇ ਲੱਖ ਆ ਗਿਆ, ਫਿਰ ਅੱਸੀ ਲੱਖ ਆ ਗਿਆ, ਛਿਹੱਤਰ ਲੱਖ ਆ ਗਿਆ, ਫਿਰ ਪੈਂਹਠ ਛਿਆਹਠ ਆ ਗਿਆ, ਪਚਵੰਜਾ ਆ ਗਿਆ, ਤੇ ਅੱਜ ਤੀਹ ਬੱਤੀ ਲੱਖ ਰੁਪਈਏ ਦੇ ਨਾਲ ਲੋਕਾਂ ਨੂੰ ਕਹਿੰਦੇ ਆ ਪੈਸੇ ਲੈ ਲਓ, ਨਹੀਂ ਤੇ ਤੁਹਾਨੂੰ ਕੁੱਟ ਕੇ ਮਾਰ ਕੇ ਜਿਹੜਾ ਵਾ ਇਹ ਜ਼ਮੀਨਾਂ ਤੇ ਕਬਜ਼ੇ ਕਰ ਲਾਂਗੇ। ਅੱਜ ਸਵੇਰੇ ਅਜੈਬ ਸਿੰਘ ਚੀਮਾ ਖੁੱਡੀ ਦੇ ਘਰ ਆਣ ਕੇ ਪੁਲਿਸ ਨੇ ਉਹਨੂੰ ਜਿਹੜਾ ਵਾ ਕੁੱਟਿਆ ਮਾਰਿਆ, ਉਹਨਾਂ ਦੇ ਘ- ਜ਼ਮੀਨ ਤੇ ਕਬਜ਼ਾ ਕੀਤਾ। ਉਹਦੀ ਮਾਤਾ ਬੈਠੀ ਤੇ ਛਿਹੱਤਰ ਪਝੱਤਰ ਸਾਲ ਦੀ, ਉਹਨੂੰ ਵੀ ਧੂ ਘਸੀਟ ਸਾਡੀਆਂ ਬੱਚੀਆਂ ਨੇ ਕੀਤੀਆਂ। ਬੱਚੀਆਂ ਭਾਵੇਂ ਸਾਡੀਆਂ ਹੀ ਆ, ਪਰ ਸਰਕਾਰ ਦੇ ਕਹਿਣ ਤੇ ਇਹਨਾਂ ਨੇ ਇਹਨਾਂ ਤਸ਼ੱਦਦ ਉਹਦੇ ਕੀਤਾ, ਮਾਤਾ ਤੇ ਉਹਦੇ ਹੱਥ ਤੇ ਸੱਟ ਵੀ ਲੱਗੀ ਆ। ਧੂ ਘਸੀਟ ਇੰਨੀ ਬੇਇੱਜ਼ਤੀ ਕੀਤੀ ਗਈ ਆ। ਕੀ ਗੱਲ, ਸਾਡੀ ਬੇਇੱਜ਼ਤੀ ਕਿਉਂ ਕੀਤੀ ਜਾ ਰਹੀ ਆ? ਅਸੀਂ ਜ਼ਮੀਨਾਂ ਦੇ ਮਾਲਕ ਤੇ ਸਾਡੀ ਜ਼ਮੀਨ ਤੇ ਕਬਜ਼ਾ ਧੱਕੇ ਨਾ ਕਰਨ ਤੇ ਸਾਡੀਆਂ ਬੱਚੀਆਂ, ਸਾਡੇ ਭਰਾ, ਸਾਡੇ ਪੁੱਤ ਭਤੀਜਿਆਂ ਕੋਲ ਸਾਡੀਆਂ ਪੱਗਾਂ ਲਵਾਉਣ। ਇਹ ਸਰਕਾਰ ਦੀ ਨੀਤੀ ਨੂੰ ਸਮਝਣਾ ਪੈਣਾ, ਲੋਕਾਂ ਨੂੰ ਸਮਝਣਾ ਪੈਣਾ ਇਹ ਆਮ ਆਦਮੀ ਪਾਰਟੀ ਕੀ ਕਰ ਰਹੀ ਆ। ਭਰਾਓ, ਜੇ ਤੁਸੀਂ ਨਾ ਜਾਗੇ ਤੇ ਕੱਲੇ ਕੱਲੇ ਦੇ ਬੋਦਿਓਂ ਫੜ ਫੜ ਕੇ ਜੇ ਨਾ ਜੁੱਤੀ ਫੇਰ ਫੇਰ ਤੁਹਾਡੀਆਂ ਜ਼ਮੀਨਾਂ ਤੇ ਕਬਜ਼ੇ ਕੀਤੇ ਨਾ ਤੇ ਨਾ ਵਟਾ ਲਓ, ਉਦੋਂ ਤੁਸੀਂ ਫੇਰ ਕਹੋਗੇ ਵੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵਾਲੇ ਕਹਿੰਦੇ ਹੁੰਦੇ ਸੀ ਵੀ ਇਦਾਂ ਹੋਣਾ ਵਾ। ਅੱਜ ਤੋਂ ਵੀਹ ਸਾਲ ਪਹਿਲਾਂ ਪੰਨੂ ਸਾਹਿਬ ਨੇ ਕਹਿਤਾ ਸੀ ਤੁਹਾਡੀਆਂ ਜ਼ਮੀਨਾਂ ਤੁਹਾਡੇ ਕੋਲ ਨਹੀਂ ਰਹਿਣੀਆਂ, ਪਰ ਕੋਈ ਨਹੀਂ ਮੰਨਦਾ। ਅੱਜ ਤੁਹਾਡੀਆਂ ਅੱਖਾਂ ਸਾਹਮਣੇ ਜਿਹੜਾ ਦ੍ਰਿਸ਼ ਜਿਹੜਾ ਆ ਗਿਆ, ਤੁਹਾਡੀਆਂ ਜ਼ਮੀਨਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਦਿੱਤੀਆਂ ਇਹ ਜ਼ਮੀਨਾਂ। ਉਹ ਕਹਿੰਦੇ ਹੁੰਦੇ ਸਿੱਖ ਨੂੰ ਕੋਈ ਮਾਰ ਨਹੀਂ ਸਕਦਾ, ਸਿੱਖ ਨੂੰ ਮਾਰੂ ਤੇ ਸਿੱਖ ਮਾਰੂ। ਅੱਜ ਸਾਡੇ ਭਰਾਵਾਂ ਨੂੰ ਸਾਡੇ ਅੱਗੇ ਇਹ ਪੁਲਿਸ ਪ੍ਰਸ਼ਾਸਨ ਨੂੰ ਸਾਡੇ ਨਾਲ ਜਿਹੜਾ ਅਗਲੇ ਬੰਨੇ ਕਰਕੇ ਤੇ ਸਾਨੂੰ ਜਿਹੜਾ ਮਾਰ ਕੇ ਸਾਡੀਆਂ ਜ਼ਮੀਨਾਂ ਤੇ ਕਬਜ਼ੇ ਕੀਤੇ ਜਾ ਰਿਹਾ। ਸੋ ਅਸੀਂ ਬਿਲਕੁਲ ਚੇਤਾਵਨੀ ਹੈ ਸਰਕਾਰ ਨੂੰ, ਜਿੰਨਾ ਚਿਰ ਸਾਡੇ ਸਾਹਾਂ ਦੇ ਵਿੱਚ ਸਾਹ ਵਾ ਓਨਾ ਚਿਰ ਲੜਦੇ ਰਵਾਂਗੇ। ਇਹ ਜ਼ਮੀਨਾਂ ਰਾਤੋਂ ਰਾਤ ਨਹੀਂ ਤੁਸੀਂ ਸੜਕ ਬਣਾ ਜਾਣੀ, ਲੜਦੇ ਰਵਾਂਗੇ, ਐਂਡ ਤੱਕ ਲੜਦੇ ਰਵਾਂਗੇ। ਆਪਣੇ ਜਿਹੜੇ ਆ ਸਹੀ ਮੁਆਵਜ਼ੇ ਉਹ ਲੈ ਕੇ ਫੇਰ ਓਨਾ ਚਿਰ ਕ- ਜ਼ਮੀਨਾਂ ਦੇਵਾਂਗੇ, ਨਹੀਂ ਤੇ ਨਹੀਂ, ਲਗਾਤਾਰ ਲੜਦੇ ਰਵਾਂਗੇ। ਜੇਲ੍ਹਾਂ ਅੱਗੇ ਤਿੰਨ ਚਾਰ ਵਾਰੀ ਜੇਲ੍ਹਾਂ ਚੱਲ ਗਏ ਨਾ, ਹੋਰ ਚੱਲ ਜਾਂਗੇ ਜਿੰਨੀ ਵਾਰ ਮਰਜ਼ੀ। ਸਰਕਾਰ ਦੇ ਕੋਲ ਹੈ ਕੀ ਆ? ਜੇਲ੍ਹਾਂ ਤੋਂ ਸਿਵਾਏ ਕੁਛ ਨਹੀਂ ਹੈਗਾ। ਪਰਚਾ, ਜੇਲ੍ਹਾਂ, ਗੋਲੀ ਨਹੀਂ ਮਾਰ ਸਕਦੇ, ਮਾਰ ਵੀ ਦੇਣਗੇ ਤੇ ਅਸੀਂ ਉਹ ਵੀ ਖਾਣ ਲਈ ਤਿਆਰ ਹਾਂ। ਸੋ ਭਾਈ ਇਹ ਜ਼ਮੀਨ ਸਾਡੀ ਮਾਂ ਵਾ, ਧਰਤੀ ਮਾਤਾ ਵਾ, ਇਹਦੇ ਵਾਸਤੇ ਅਸੀਂ ਕੁਛ ਵੀ ਕਰ ਸਕਦੇ ਹਾਂ, ਲੜ ਸਕਦੇ ਹਾਂ, ਮਰ ਸਕਦੇ ਹਾਂ। ਸੋ ਅੱਜ ਇਹ, ਇਹਨਾਂ ਦਾ ਕੰਮ ਅਜੇ ਡੱਕਿਆ, ਇਹ ਆਪਣੀ ਕਾਰਵਾਈ ਕੀ ਕਰਦੇ ਆ ਇਹ ਵੇਹਨੇ ਆ ਕੀ ਕਰਦੇ ਆ। ਅਸੀਂ ਆਪਣੀ ਤ- ਪੂਰੀ ਤਿਆਰੀ ਦੇ ਵਿੱਚ ਬੈਠੇ ਹਾਂ, ਮਰਨ ਵਾਸਤੇ ਵੀ ਤਿਆਰ ਹਾਂ, ਲੜਨ ਵਾਸਤੇ ਵੀ ਤਿਆਰ ਹਾਂ, ਜਿੱਦਾਂ ਵੀ ਆ ਨਿਹੱਥੇ ਹਾਂ, ਲੜਾਂਗੇ, ਐ ਸਹਿਜ ਨਾਲ ਲੜਾਂਗੇ। ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ।
Punjab ਵਿੱਚ ਭਗਵੰਤ ਮਾਨ ਸਰਕਾਰ ਵੱਲੋਂ ਪਿੰਡਾਂ ਅਤੇ ਸ਼ਹਿਰਾਂ ਦੇ ਸਰਬਪੱਖੀ ਵਿਕਾਸ ਦੇ ਦਾਅਵੇ ਕੀਤੇ ਜਾਂਦੇ ਹਨ, ਪਰ ਜਦੋਂ ਹਲਕਾ ਕਾਦੀਆਂ ਬਲਾਕ ਕਾਹਨੂੰਵਾਨ ਦੇ ਪਿੰਡ ਕਾਲਾ ਬਾਲਾ ਵਿੱਚ ਨਜ਼ਰ ਮਾਰੀਏ ਤਾਂ ਉੱਥੇ ਇੰਜ ਲੱਗਦਾ ਹੈ ਕਿ ਕਈ ਦਹਾਕਿਆਂ ਤੋਂ ਇਸ ਪਿੰਡ ਵਿੱਚ ਸਰਕਾਰ ਅਤੇ ਪ੍ਰਸ਼ਾਸਨ ਨੇ ਲੋਕਾਂ ਦੀ ਸਾਰ ਨਹੀਂ ਲਈ, ਜਿਸ ਦੇ ਚੱਲਦਿਆਂ ਪਿੰਡ ਦੇ ਨਿਕਾਸੀ ਪਾਣੀ ਵਾਲੇ ਛੱਪੜ ਵਿੱਚ ਪਾਣੀ ਉਛਲ ਕੇ ਗਲੀਆਂ ਤੇ ਘਰਾਂ ਵਿੱਚ ਦਾਖਲ ਹੋ ਰਿਹਾ ਹੈ। ਇਸ ਗੰਦੇ ਪਾਣੀ ਕਾਰਨ ਫੈਲੀ ਗੰਦਗੀ ਦੇ ਪਿੰਡ ਦੇ ਲੋਕਾਂ ਨੇ ਪਿੰਡ ਵਿੱਚ ਬਿਮਾਰੀਆਂ ਫੈਲਣ ਤੋਂ ਇਲਾਵਾ ਛੱਪੜ ਚੋਂ ਘਰਾਂ ਅੰਦਰ ਦਾਖਲ ਹੋਣ ਵਾਲੇ ਜ਼ਹਿਰੀਲੇ ਸੱਪਾਂ ਤੇ ਕੀੜੇ ਮਕੌੜਿਆਂ ਤੋਂ ਵੀ ਦੁਖੀ ਹੋਣ ਦਾ ਖੁਲਾਸਾ ਕੀਤਾ। ਅੱਜ ਜਦੋਂ ਪਿੰਡ ਵਿੱਚ ਜਾ ਕੇ ਦੇਖਿਆ ਗਿਆ ਤਾਂ ਪਿੰਡ ਦੇ ਉੱਤਰ ਵਾਲੇ ਪਾਸੇ ਗੁਰਦੁਆਰਾ ਸਾਹਿਬ ਕੋਲ ਜੋ ਛੱਪੜ ਹੈ, ਉਸ ਦਾ ਪਾਣੀ ਗਲੀਆਂ ਤੇ ਘਰਾਂ ਵਿੱਚ ਦਾਖਲ ਹੋ ਰਿਹਾ ਸੀ।
ਪਿੰਡ ਕਾਲਾ ਵਾਲਾ, ਨਾਮ ਬਲਵਿੰਦਰ ਕੌਰ।
ਅੱਛਾ ਜੀ।
ਇਕੱਠੇ ਹੋਏ ਆ ਵੀ ਇੱਥੇ ਨਰਕ ਪਿਆ,
ਅੱਛਾ ਜੀ।
ਪਾਣੀ ਦੇ ਵਿੱਚੋਂ ਦੀ ਲੰਘਣ ਡੇ।
ਪਾਣੀ ਦੇ ਵਿੱਚੋਂ ਦੀ ਲੰਘ ਕੇ ਜਾਣਾ ਪੈਂਦਾ ਹੈ, ਤੁਹਾਨੂੰ ਵੀ ਪਤਾ ਹੀ ਆ, ਵੇਖ ਲਓ ਸਾਹਮਣੇ ਆ, ਸਾਡੇ ਤੇ ਘਰ ਦੇ ਵਿੱਚ ਪਾਣੀ ਆਇਆ, ਵੇਖੋ ਹਾਂ ਜਾ ਕੇ। ਤੁਸੀਂ ਹੁਣ ਵੇਖ ਕੇ ਆਪਣੀ ਤਸੱਲੀ ਕਰਕੇ ਆਏ ਜੇ ਨਾ।
ਤੇ ਕੀ ਕਹਿਣਾ ਚਾਹੁੰਦੇ ਹੋ? ਕੋਈ ਪਿੰਡ ਦੇ ਸਰਪੰਚ ਕੋਈ ਕਿਹਾ ਨਹੀਂ ਕਿਸੇ ਨੂੰ, ਗੁਹਾਰ ਨਹੀਂ ਲਾਈ?
ਪਿੰਡ ਆਨੇ ਆ, ਆਖਣ ਵੀ ਜਾਂਦੇ ਆ, ਕਰ ਦਿੰਨੇ ਆ, ਕਰ ਦਿੰਨੇ, ਮੁੜ ਕੇ ਕੋਈ ਬੋੜਦਾ ਨਹੀਂਗਾ।
ਕੋਈ ਸੁਣਦਾ ਨਹੀਂ। ਉਹ ਵੀ ਉਸ ਟਾਈਮ ਤੇ ਕਹਿੰਦੇ ਜੇ ਟਾਈਮ ਤੇ ਵੋਟਾਂ ਹੋਣ।
ਹੈਂ,
ਤੇ ਕਿੰਨੀ ਦੇਰ ਹੋ ਗਈ ਮਾਤਾ ਇਹ?
ਇਹ ਕੋਈ ਪਤਾ ਹੀ ਨਹੀਂ ਕਿੰਨਾ ਚਿਰ ਹੋ ਗਿਆ ਇਹਨੂੰ ਸਫਾਈ ਹੋਈ ਨੂੰ।
ਤੇ ਕਿ- ਕਿੱਦਾਂ ਫਿਰ ਲੰਘਦੇ ਹੋ ਰੋਜ਼ ਕਿੱਦਾਂ?
ਲੰਘਦੇ ਆ ਵੇਲੋ ਤੁਹਾਡੇ ਸਾਹਮਣੇ ਇਦਾਂ ਹੀ ਲੰਘੀ ਦਾ, ਵਿੱਚੋਂ ਦੀ ਲੰਘ ਕੇ ਜਾਂਦੇ ਆ।
ਹੱਥ 'ਚ ਚੱਪਲਾਂ ਫੜ ਕੇ ਤੇ ਉੱਪਰ ਚੱਕ ਕੇ।
ਆਹੋ, ਮੈਂ ਤੇ ਬਹੁਤਾ ਤੁਰ ਕੇ ਨਹੀਂ ਜਾਂਦੀ, ਸਾਈਕਲ ਫੜਦੀ ਤੇ ਲੰਘ ਜਾਂਦੀ ਆ, ਕਿਉਂ ਕੱਪੜੇ ਨਾ ਲਿਬੜਨ।
ਤੁਸੀਂ ਆਖ
ਵੋਟਾਂ ਦਿੱਤੀਆਂ ਆਖੀ ਦਾ, ਜਿਨ੍ਹਾਂ ਨੇ ਹੁਣ ਆ ਮੈਂਬਰਾਂ ਨੇ ਵੋਟਾਂ ਲਈਆਂ ਹੀ ਆ ਨਾ, ਉਹਨਾਂ ਨੂੰ ਆਖ ਕੇ ਵੀ ਆਏ ਆ, ਕਰਦੇ ਨੇ ਕਰਦੇ ਨੇ, ਮੁੜ ਕੇ ਕੁਛ ਵੀ ਨਹੀਂਗਾ। ਹਾਂ, ਮੈਂਬਰਾਂ ਨੂੰ ਜਾ ਕੇ ਆਨੇ ਆ।
ਹੁਣ ਹੁਣ ਕੀ ਮੰਗ ਕਰਦੇ ਹੋ?
ਇਹ ਮੈਂਬਰ ਤੇ ਸਰਪੰਚ ਸਭ ਖਾਨ ਦੇ ਯਾਰ ਜੇ, ਮੈਂ ਤੈਨੂੰ ਦੱਸਾਂ। ਹਾਂ, ਡਰਦੀ ਨਹੀਂ ਮੈਂ ਕਿਸੇ ਕੋਲ ਵੀ।
ਹੂੰ ਹੂੰ
ਹਾਂ, ਜੋ ਉਹਨਾਂ ਕਰਨਾ ਕਰ ਲੈਣ, ਪਰ ਸਾਡੇ ਘਰ ਨਰਕ ਤੇ ਵੇਖਣ ਆਣ ਕੇ।
ਹੁਣ ਕੀ ਮੰਗ ਕਰਦੇ ਹੋ?
ਸਭ ਤੋਂ ਮਾੜਾ ਘਰ ਸਾਡਾ ਏ ਜਿੱਥੇ ਪਾਣੀ ਖਲੋਂਦਾ ਆਣ ਕੇ।
ਹਾਂ, ਇਹ ਤੇ ਗੱਲ ਤਾਂ ਅਸੀਂ ਪੈਪਾਂ ਦੇ ਵਿੱਚੋਂ ਦਿੱਤੀਆਂ ਬੋਤਲਾਂ ਇਹ ਗੱਲ
ਹਾਂ, ਵੇਖੋ, ਸਾਰਿਆਂ ਨੂੰ ਪੁੱਛ ਲਓ ਕਿੰਨਾ ਕਿੰਨਾ ਕਿੰਨੇ ਕਿੰਨੇ ਸਾਡੇ ਅੰਦਰ ਸੱਪ ਵੜਦੇ ਨੇ।
ਤੇ ਕੀ ਚਾਹੁੰਦੇ ਹੋ ਹੁਣ ਤੁਹਾਡੀ ਕੀ?
ਹੁਣ ਅਸੀਂ ਆਨੇ ਵੀ ਸਫਾਈ ਹੋਣੀ ਚਾਹੀਦੀ ਆ, ਇਹ ਪਾਣੀ ਦਾ ਵਿਕਾਸ ਨਿਕਲਣਾ ਚਾਹੀਦਾ, ਕਿਸੇ ਬੰਨੇ ਕੱਢਣ ਪਾਣੀ ਸਾਡੇ ਛੱਪੜ ਦਾ।
ਖੂਹੀਆਂ ਬੰਨ।
ਹਾਂ, ਖੂਹੀਆਂ ਬੰਨ, ਜਿੱਦਾਂ ਲੋਕਾਂ ਦੇ ਪਿੰਡਾਂ 'ਚ ਬਣੇ ਨਾ ਪੱਕੇ, ਉਦਾਂ ਇੱਥੇ ਸਾਡੇ ਪਿੰਡ ਬੰਨ ਆਣ ਕੇ।
ਮੇਰਾ ਨਾਂ ਜੀ ਮਨਜੀਤ ਕੌਰ, ਪਿੰਡ ਸਾਡਾ ਕਾਲਾ ਵਾਲਾ।
ਲੋਕ ਇਕੱਠੇ ਹੋਏ ਕਿਹੜੇ? ਅੱਛਾ ਜੀ, ਮਾਤਾ ਜੀ ਕੀ ਮਸਲਾ?
ਤੇ ਮਸਲਾ ਸਾਡਾ ਇਹ ਹੀ ਆ ਵੀ ਸਾਡੇ ਘਰਾਂ ਤੋਂ ਪਾਣੀ ਬਾਹਰ ਆਉਂਦਾ ਹੀ ਨਹੀਂ ਜੀ। ਅਸੀਂ ਬਹੁਤ ਵਾਰੀ ਮੈਂਬਰਾਂ, ਸਰਪੰਚਾਂ ਨੂੰ, ਸਾਰਿਆਂ ਨੂੰ ਕਹਿ ਕਹਿ ਕੇ ਵੇਖ ਲਿਆ, ਕਿਸੇ ਵੀ ਸਾਡੇ ਉਹ ਵੇਲੇ ਹਾਂ ਕਰ ਦਿੰਦੇ ਵੀ ਨਹੀਂ, ਤੁਸੀਂ ਸਾਨੂੰ ਵੋਟਾਂ ਪਾਓ, ਅਸੀਂ ਪਹਿਲਾਂ ਛੱਪੜ ਦਾ ਤੁਹਾਡਾ ਕਰਕੇ ਦਾਂਗੇ, ਪਰ ਉਹ ਕੁਝ ਸੁਣਾਈ ਨਹੀਂ ਦਿੰਦੇ। ਸਵੇਰੇ ਸ਼ਾਮ ਪਹੁੰਚੇ ਚੁੱਕ ਕੇ ਤੇ ਗੁਰੂ ਘਰ ਜਾਈਦਾ ਤੇ ਫਿਰ ਉੱਥੇ ਜਾ ਕੇ ਪਹਿਲਾਂ ਪੈਰ ਧੋਈਦੇ ਆ ਤੇ ਫਿਰ ਅਸੀਂ ਅੰਦਰ ਮਹਾਰਾਜ ਦੇ ਘਰ 'ਚ ਜਾਂਦੇ ਹਾਂ। ਅਸੀਂ ਇਹੋ ਸਰਕਾਰ ਕੋਲੋਂ ਮੰਗ ਕਰਦੇ ਹਾਂ ਵੀ ਸਾਡਾ ਛੱਪੜਾਂ ਦਾ ਜਿਹੜਾ ਵਾ ਨਾ ਇਹ ਕੰਮ ਹੋਣਾ ਚਾਹੀਦਾ। ਸਭ ਤੋਂ ਅਸੀਂ ਨਰਕ ਦੇ ਵਿੱਚ ਵਾਂ। ਸਾਡੇ ਰਿਸ਼ਤੇਦਾਰ ਆਉਂਦੇ ਆ, ਉਹ ਸਾਨੂੰ ਟਿਚਕਰਾਂ ਕਰਕੇ ਚਲੇ ਜਾਂਦੇ ਵੀ ਤੁਹਾਡੇ ਪਿੰਡ ਦਾ ਕੋਈ ਸਰਪੰਚ, ਕੋਈ ਮੰਤਰੀ ਕੋਈ ਨਹੀਂ ਹੈਗਾ। ਤੇ ਅਸੀਂ ਕੀ ਕਹੀਏ ਵੀ ਇਹ ਸਾਡੇ ਕੋਈ ਹੈ ਜਾਂ ਨਹੀਂ।
ਮਾਤਾ
ਉਹਨਾਂ ਨੂੰ ਅਸੀਂ ਬਹੁਤ ਵਾਰੀ ਕਿਹਾ ਸੀ, ਉਹ ਜਿੱਦਣ ਵੋਟਾਂ ਲੈਣ ਆਏ ਸੀ ਨਾ ਸਾਡੇ ਘਰ, ਅਸੀਂ ਆਖਿਆ ਵੀ ਤੁਹਾਨੂੰ ਪਹਿਲਾਂ ਲੰਘਣ ਲੱਗਿਆ ਨੂੰ ਤੁਹਾਨੂੰ ਸੰਗ ਆਉਣੀ ਚਾਹੀਦੀ ਸੀ ਵੀ ਕਿੱਥੋਂ ਹੀ ਲੰਘ ਕੇ ਆਏ ਜੇ ਤੁਸੀਂ, ਇੱਧਰੋਂ ਗਲੀਆਂ ਥਾਣੀ ਆਏ ਜੇ ਤੇ ਤੁਸੀਂ ਇੱਧਰੋਂ ਦੀ ਆਉਂਦੇ, ਸਿੱਧੇ ਆਉਂਦੇ, ਤੁਸੀਂ ਐਵੇਂ ਬਾਈਪਾਸ ਤੁਰੇ ਫਿਰਦੇ ਛੋਟੀਆਂ ਗਲੀਆਂ ਥਾਣੀ। ਠੀਕ ਹੈ ਜੀ, ਤੇ ਤੁਸੀਂ ਇਹ ਸੋਚੋ ਵੀ ਤੁਸੀਂ ਇੰਦੀ ਆਉਂਦੇ ਤੁਹਾਨੂੰ ਵੀ ਪਤਾ ਲੱਗਦਾ। ਨਹੀਂ ਨਹੀਂ, ਇਹ ਤੁਸੀਂ ਵੋਟਾਂ ਪਾਓ ਭਾਬੀ ਜੀ, ਅਸੀਂ ਪਹਿਲਾਂ ਤੁਹਾਡੇ ਤੁਹਾਡਾ ਕੰਮ ਕਰਾਂਗੇ, ਬਾਅਦ 'ਚ ਅਸੀਂ। ਤੇ ਮੈਂ ਤੁਹਾਨੂੰ ਦੱਸਿਆ ਨਾ ਪਹਿਲਾਂ ਵੀ ਵੀ ਮੈਨੂੰ ਇੰਨਾ ਡਰ ਲੱਗਦਾ ਹੁੰਦਾ ਸੀ ਵੀ ਮੇਰਾ ਇੱਕ ਬੇਟਾ ਸੱਤਾਂ ਸਾਲਾਂ ਬਾਅਦ ਆਇਆ, ਇਹ ਚੱਲਿਆ ਜਾਏ ਤੇ ਚੰਗੀ ਗੱਲ।
ਇੱਕ ਕਹਿੰਦੇ ਲੇਡੀ ਦੀ ਵੀ ਜਿਹੜੀ ਡੈਥ ਹੋ ਗਈ ਇੱਥੇ ਚੱਪੜ ਦੇ।
ਉਹ ਲੇਡੀ ਸਾਡੇ ਆ ਸਾਹਮਣੇ ਘਰ ਆ, ਉਹ ਦੁੱਧ ਲੈ ਕੇ ਆਈ ਆ ਤੇ ਆਹ ਨਾਲ ਹੀ ਟੱਪੀ ਆ, ਕਿਉਂਕਿ ਬਜ਼ੁਰਗ ਸੀਗੇ ਉਹ, ਤੇ ਉਹ ਉਹ ਨਹੀਂ ਉਹਨਾਂ ਦੇ ਕੋਲੋਂ ਗੋਡਾ ਉਹਨਾਂ ਦਾ ਇਹੋ ਜਿਹਾ ਟੁੱਟਿਆ ਕਿ ਉਹ ਰੱਬ ਨੂੰ ਪਿਆਰੇ ਹੋ ਗਏ।
ਹੁਣ ਕੀ ਮੰਗ ਕਰਦੇ?
ਅਸੀਂ ਇਹ ਸਰਕਾਰ ਅਗਾੜੀ ਮੰਗ ਕਰਦੇ ਆ ਤੇ ਅਸੀਂ ਆਨੇ ਵੀ ਸਾਡੇ ਛੱਪੜਾਂ ਦਾ ਜਿਹੜਾ ਵਾ ਨਾ ਇਹ ਮਸਲਾ ਹੱਲ ਹੋਣਾ ਚਾਹੀਦਾ, ਕਿਉਂਕਿ ਅਸੀਂ ਤੇ ਜੀਂਦੇ ਨਰਕ 'ਚ ਪਏ, ਮਰਿਆਂ ਤੇ ਪਤਾ ਨਹੀਂ ਕੀ ਮਿਲਣਾ ਤੇ ਕੀ ਨਹੀਂ, ਉਹ ਤਾਂ ਬਾਅਦ ਦੀ ਗੱਲ ਆ, ਪਰ ਅਸੀਂ ਜੀਂਦੇ ਹੀ ਨਰਕ ਦੇ ਵਿੱਚ ਪਏ ਆ। ਹੁਣ ਤੁਹਾਡੇ ਸਾਹਮਣੇ ਵੇਖੋ, ਬੱਚਿਆਂ ਨੇ ਸਕੂਲ ਜਾਣਾ ਹੁੰਦਾ ਤੇ ਉਹਨਾਂ ਨੂੰ ਗੱਡੀਆਂ ਤੇ ਮੋਟਰਾਂ ਤੇ ਸਕੂਟਰਾਂ ਤੇ ਲੰਘਾ ਕੇ ਤੇ ਫਿਰ ਅਸੀਂ ਜਾਂਦੇ ਹਾਂ। ਅਸੀਂ ਬਹੁਤ ਤੰਗ ਵਾਂ।
ਰਾਜ ਸਭਾ ਮੈਂਬਰ ਸੰਤ ਬਲਵੀਰ ਸਿੰਘ ਸੀਚੇਵਾਲ ਨੇ ਇਜ਼ਰਾਈਲ ਅਤੇ ਈਰਾਨ ਵਿੱਚ ਛਿੜੀ ਜੰਗ ਤੇ ਚਿੰਤਾ ਪ੍ਰਗਟਾਉਂਦਿਆਂ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਨੂੰ ਅਪੀਲ ਕੀਤੀ ਹੈ ਕਿ ਉਹ ਆਪਣਾ ਅਸਰ ਰਸੂਖ ਵਰਤ ਕੇ ਈਰਾਨ ਵਿੱਚ ਫਸੇ ਭਾਰਤੀਆਂ ਨੂੰ ਸੁਰੱਖਿਅਤ ਬਾਹਰ ਕੱਢਣ। ਉਹਨਾਂ ਇੱਥੋਂ ਜਾਰੀ ਕੀਤੇ ਪ੍ਰੈਸ ਬਿਆਨ ਵਿੱਚ ਕਿਹਾ ਹੈ ਕਿ ਜੰਗ ਕਿਸੇ ਮਸਲੇ ਦਾ ਹੱਲ ਨਹੀਂ। ਜਿਹੜੇ ਵੀ ਦੇਸ਼ ਦਾ ਇੱਕ ਦੂਜੇ ਨਾਲ ਕੋਈ ਰੋਲਾ ਵਿਵਾਦ ਚੱਲ ਰਿਹਾ ਹੈ, ਉਸ ਨੂੰ ਟੇਬਲ ਤੇ ਬੈਠ ਕੇ ਹੱਲ ਕੀਤਾ ਜਾ ਸਕਦਾ ਹੈ।
ਜੰਗ ਕਿਸੇ ਪਰਿਵਾਰ ਦੇ ਵਿੱਚ ਲੜਾਈ ਝਗੜਾ ਹੋ ਜਾਏ, ਉਹ ਪਰਿਵਾਰ ਜਿਹੜਾ ਹੈਗਾ ਸੁਖੀ ਨਹੀਂ ਵਸ ਸਕਦਾ। ਜਦੋਂ ਮੁਲਕਾਂ ਦੀਆਂ ਜੰਗਾਂ ਲੱਗਦੀਆਂ ਤੇ ਬਹੁਤ ਕੁਝ ਤਬਾਹ ਹੁੰਦਾ। ਜਿੱਥੇ ਆਰਥਿਕ ਤੌਰ ਤੇ ਬਹੁਤ ਵੱਡਾ ਨੁਕਸਾਨ ਹੁੰਦਾ, ਉੱਥੇ ਜਾਨ ਮਾਲ ਦਾ ਬਹੁਤ ਵੱਡਾ ਨੁਕਸਾਨ ਹੁੰਦਾ, ਤਰੱਕੀਆਂ ਰੁਕ ਜਾਂਦੀਆਂ। ਉਹ ਮੁਲਕ ਜਿਹੜੇ ਲੜਾਈਆਂ ਵਿੱਚ ਝੋਕੇ ਜਾਂਦੇ ਆ, ਉਹ ਉਹਨਾਂ ਦਾ ਜਿਹੜਾ ਬਹੁਤਾ ਅਸਰ ਜਿਹੜਾ ਹੈ ਗਰੀਬ ਤੇ ਮੱਧ ਵਰਗ ਲੋਕਾਂ ਦੇ ਉੱਤੇ ਪੈਂਦਾ। ਤੁਸੀਂ ਦੇਖਿਆ ਕਿ ਯੂਕਰੇਨ ਤੇ ਰਸ਼ੀਆ ਦੀ ਜਿਹੜੀ ਲੜਾਈ ਲੱਗੀ ਨੂੰ ਕਿੰਨੇ ਸਾਲ ਹੋ ਗਿਆ ਤੇ ਕਿੰਨੀ ਉੱਥੇ ਤਬਾਹੀ ਹੋਈ ਹੈ, ਕਿੰਨੇ ਲੋਕ ਮਰੇ ਆ ਦੋਨਾਂ ਪਾਸਿਆਂ ਤੋਂ। ਇਸੇ ਤਰ੍ਹਾਂ ਹੀ ਇਜ਼ਰਾਈਲ ਗਾਜ਼ਾ ਦੇ ਵਿੱਚ, ਫਲਸਤੀਨ ਦੇ ਵਿੱਚ ਜਿਹੜੀ ਲੜਿਆ, ਸੀਰੀਆ ਦੇ ਵਿੱਚ, ਲਬਨਾਨ ਦੇ ਵਿੱਚ, ਇਹਦੇ ਵਿੱਚ ਪਤਾ ਨਹੀਂ ਗਾਜ਼ਾ ਦੇ ਵਿੱਚ ਕਿੰਨੇ ਕੁ ਨਿਰਦੋਸ਼ ਬੱਚੇ ਮਾਰੇ ਗਏ। ਉਹ ਬੱਚੇ ਮਾਰੇ ਗਏ ਜਿਨ੍ਹਾਂ ਨੂੰ ਹਜੇ ਜੰਗ ਦਾ ਪਤਾ ਵੀ ਨਹੀਂ ਵੀ ਜੰਗ ਕੀ ਹੁੰਦਾ। ਸੋ ਘਰੋਂ ਬੇਘਰ ਹੋ ਗਏ, ਕਿਸ ਤਰ੍ਹਾਂ ਖੰਡਰ ਬਣ ਗਏ ਸਾਰਾ ਮੁਲਕ। ਇਸੇ ਤਰ੍ਹਾਂ ਹੀ ਜਿਹੜੀ ਹੈਗੀ ਆ ਤਕਰੀਬਨ ਚਾਰ ਕੁ ਦਿਨ ਤੋਂ ਜਿਹੜਾ ਇਰਾਨ ਤੇ ਇਜ਼ਰਾਈਲ ਦੀ ਜਿਹੜੀ ਲੜਾਈ ਹੈ, ਇਹ ਬੜੀ ਚਿੰਤਾ ਦਾ ਵਿਸ਼ਾ। ਬਹੁਤ ਦੋਨੋਂ ਹੀ ਪਾਸੇ ਹੀ ਜਿਹੜੇ ਹੈ ਤਕੜੀਆਂ ਪਾਵਰਾਂ ਹੈ ਦੋਨੋਂ ਪਾਸੇ, ਤੇ ਇਹਦੇ ਵਿੱਚ ਬਹੁਤ ਵੱਡਾ ਨੁਕਸਾਨ ਹੋ ਚੁੱਕਾ। ਤੇ ਜਿਸ ਤਰੀਕੇ ਦੇ ਨਾਲ ਇਹ ਜੰਗ ਵੱਧ ਰਿਹਾ, ਇਹ ਪੂਰੀ ਦੁਨੀਆ ਵਾਸਤੇ ਚਿੰਤਾ ਦਾ ਵਿਸ਼ਾ। ਸੋ ਸਾਡੇ ਭਾਰਤੀ ਕਾਫੀ ਇਰਾਨ ਦੇ ਵਿੱਚ ਰਹਿ ਰਹੇ ਆ। ਅਸੀਂ ਤੁਹਾਡੇ ਮਾਧਿਅਮ ਰਾਹੀਂ ਪ੍ਰਧਾਨ ਮੰਤਰੀ ਨੂੰ ਵੀ ਬੇਨਤੀ ਕਰਾਂਗੇ ਕਿ ਉੱਥੇ ਵਿਦੇਸ਼ ਮੰਤਰਾਲੇ ਨੂੰ ਵੀ ਜਿਹੜੇ ਸਾਡੇ ਭਾਰਤੀ ਆ, ਉਹਨਾਂ ਨੂੰ ਸੁਰੱਖਿਅਤ ਵਾਪਸ ਜਿਹੜਾ ਹੈ ਉੱਥੋਂ ਕੱਢਣਾ ਚਾਹੀਦਾ, ਕੋਸ਼ਿਸ਼ ਕਰਨੀ ਚਾਹੀਦੀ ਹੈ ਤਾਂ ਕਿ ਉਹਨਾਂ ਦੀ ਜਾਨ ਮਾਲ ਦੀ ਰਾਖੀ ਹੋ ਸਕੇ। ਕਿ ਜਿਸ ਤਰ੍ਹਾਂ ਹੁਣੇ ਹੀ ਪੁੱਤ ਜਿਹੜਾ ਹੈ ਉਹਨੇ ਟਰੰਪ ਨੇ ਬਿਆਨ ਦਿੱਤਾ ਕਿ ਜਿਹੜਾ ਹੈ ਇਰਾਨ ਨੂੰ ਕਿ ਉਹਨਾਂ ਦਾ ਜਿਹੜੇ ਰਾਜਧਾਨੀ ਹੈ ਉਹ ਖਾਲੀ ਕਰ ਦਿਓ, ਉਹਦਾ ਇਹ ਸੰਕੇਤ ਦਿੰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਹਮਲੇ ਹੋ ਸਕਦੇ ਆ। ਸੋ ਲੜਾਈ ਕਿਸੇ ਸਮੱਸਿਆ ਦਾ ਹੱਲ ਨਹੀਂ ਹੁੰਦਾ। ਅਖੀਰ ਦੇ ਉੱਤੇ ਵੱਡੀ ਵੱਡੀਆਂ ਲੜਾਈਆਂ ਨੁਕਸਾਨ ਕਰਾ ਕੇ ਜਾਨੀ ਮਾਲੀ ਤੇ ਬਾਅਦ ਵਿੱਚ ਮੇਜ਼ ਤੇ ਬੈਠ ਕੇ ਹੀ ਇਹ ਮਸਲੇ ਹੱਲ ਹੁੰਦੇ ਆ। ਸੋ ਜਿਹੜੀ ਜਿਸ ਤਰ੍ਹਾਂ ਦੀ ਬਰੂਦ ਹਥਿਆਰ ਬਣਾ ਚੁੱਕੇ ਵੱਖ-ਵੱਖ ਮੁਲਕ, ਤੇ ਉਹਨਾਂ ਦੇ ਜਿਹੜੇ ਵੱਡੇ ਮੁਲਕ ਆ ਉਹ ਤਾਂ ਆਪਣੇ ਹਥਿਆਰਾਂ ਦੀ ਟੈਸਟਿੰਗ ਕਰਦੇ ਆ ਤੇ ਉਹਨਾਂ ਨੇ ਆਪਣੇ ਹਥਿਆਰ ਵੇਚਣੇ ਆ, ਪਰ ਉਹਨਾਂ ਦੇ ਆਖੇ ਲੱਗ ਕੇ ਸਾਨੂੰ ਜਿਹੜਾ ਹੈ ਮਨੁੱਖਤਾ ਦਾ ਘਾਣ ਨਹੀਂ ਕਰਨਾ ਚਾਹੀਦਾ। ਸੋਚਣਾ ਚਾਹੀਦਾ ਸਾਰੇ ਮੁਲਕਾਂ ਨੂੰ ਕਿ ਅਸੀਂ ਆਪਸ ਵਿੱਚ ਮਿਲ ਬੈਠ ਕੇ ਜਿਹੜੇ ਮਸਲੇ ਹੱਲ ਕਰੀਏ। ਬੜੀ ਗੁਰੂ ਨੇ ਕਿਰਪਾ ਕੀਤੀ ਆ, ਭਾਰਤ ਪਾਕਿਸਤਾਨ ਦਾ ਜਿਹੜਾ ਤਣਾਅ ਸੀ ਜਿਹਦੇ ਵਿੱਚ ਥੋੜੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਬਣੇ, ਮਹਾਰਾਜ ਨੇ ਕਿਰਪਾ ਕੀਤੀ ਹੈ, ਇੱਥੇ ਸ਼ਾਂਤੀ ਆਈ ਹੈ। ਤੇ ਉਹਨਾਂ ਮੁਲਕਾਂ ਨੂੰ ਵੀ ਅਸੀਂ ਬੇਨਤੀ ਕਰਾਂਗੇ ਕਿ ਲੜਾਈ ਦੇ ਵਿੱਚੋਂ ਕੁਛ ਨਹੀਂ ਨਿਕਲਣਾ, ਅਖੀਰ ਦੇ ਉੱਤੇ ਜਿਹੜਾ ਹੈਗਾ ਮਿਲ ਬੈਠ ਕੇ ਹੀ ਜਿਹੜੇ ਮਸਲੇ ਹੱਲ ਹੁੰਦੇ ਆ ਉਹਨਾਂ ਨੂੰ ਹੱਲ ਕਰਨਾ ਚਾਹੀਦਾ। ਆਪਣੀ ਈਗੋ ਜਿਹੜੀ ਹੈ ਇਹਨੂੰ ਛੱਡ ਦੇਣਾ ਚਾਹੀਦਾ। ਇਹ ਈਗੋ ਹੀ ਬਹੁਤ ਵੱਡਾ ਨੁਕਸਾਨ ਜਿਹੜਾ ਹੈ ਕਰ ਕਰਾਉਂਦੀ ਹੈ। ਸੋ ਅਸੀਂ ਜਿੰਨੇ ਵੀ ਸਾਡੇ ਭਾਰਤੀ ਉੱਥੇ ਬੈਠੇ ਆ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਇਹੋ ਜਿਹੇ ਹਾਲਾਤਾਂ ਦੇ ਵਿੱਚ ਉਹ ਆਪਣਾ ਜਿਹੜਾ ਹੈ ਅੰਬੈਸੀ ਦੇ ਨਾਲ ਸੰਪਰਕ ਰੱਖਣ ਤੇ ਜਿਹੜਾ ਹੈ ਸਰਕਾਰ ਇਹਦੇ ਵਾਸਤੇ ਯਤਨ ਵੀ ਕਰ ਰਹੀ ਹੈ। ਆਉਣ ਵਾਲੇ ਦਿਨਾਂ ਵਿੱਚ ਜ਼ਰੂਰ ਜਿਹੜੇ ਹੈਗੇ ਆ ਸਾਡੇ ਉੱਥੇ ਆਉਣਾ ਚਾਹੁੰਦੇ ਜਿਹੜੇ ਆਪਣੇ ਵਿਦੇਸ਼ਾਂ 'ਚ ਗਏ ਇਰਾਨ 'ਚ ਭਾਰਤੀ ਸਾਡੇ, ਉਹਨਾਂ ਨੂੰ ਸਰਕਾਰ ਯਤਨ ਵੀ ਕਰ ਰਹੀ ਹੈ। ਆਉਣ ਵਾਲੇ ਸਮੇਂ ਵਿੱਚ ਉਹਨਾਂ ਵਾਸਤੇ ਹੋਰ ਵੀ ਯਤਨ ਤੇਜ਼ ਹੋਣਗੇ ਤਾਂ ਕਿ ਇਸ ਲੜਾਈ ਦਾ ਦੇ ਵਿੱਚ ਉਹ ਜਿਹੜਾ ਹੈ ਉਹਨਾਂ ਦਾ ਕੋਈ ਨੁਕਸਾਨ ਨਾ ਹੋਵੇ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।